ਬਾਲੀਵੁੱਡ ਫਿਲਮਾਂ ਵਰਗਾ ਸੀਨ ਅੱਜ ਪਿੰਡ bagha purana ਵਿੱਚ ਵੇਖਣ ਨੂੰ ਮਿਲਿਆ। ਜੀ ਹਾਂ, ਇਹ ਜੋ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਕਿਸੇ ਫਿਲਮ ਦੀ ਸ਼ੂਟਿੰਗ ਦੀ ਨਹੀਂ, ਬਲਕਿ ਪਿੰਡ bagha purana ਦੀ ਹੈ, ਜਿੱਥੇ ਇੱਕ ਕਾਰ ਦੇ ਪਿੱਛੇ ਪੁਲਿਸ ਦੀ ਗੱਡੀ ਲੱਗੀ ਹੋਈ ਹੈ ਤੇ ਬਾਲੀਵੁੱਡ ਫਿਲਮਾਂ ਵਾਂਗ ਕਾਰ ਸਵਾਰ ਗਲੀਆਂ 'ਚ ਭਜਾ ਰਿਹਾ ਹੈ ਤੇ ਰਾਹਗੀਰਾਂ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ। ਪਿੰਡ bagha purana ਅੱਜ ਪੰਜਾਬ ਪੁਲਿਸ ਵੱਲੋਂ ਨਾਕਾ ਲਾਇਆ ਜਾਂਦਾ ਹੈ ਤੇ ਨਾਕੇ ਤੇ ਪੁਲਿਸ ਵੱਲੋਂ ਮੋਗਾ ਤੋਂ ਆ ਰਹੀ ਇੱਕ i twenty ਕਾਰ ਨੂੰ ਜਦੋਂ ਰੋਕਿਆ ਜਾਂਦਾ ਹੈ ਤੇ ਕਾਰ ਚਾਲਕ ਰੋਕਣ ਦੀ ਬਜਾਏ ਕਾਰ ਉੱਥੋਂ ਭਜਾ ਲੈਂਦਾ ਹੈ। ਪੁਲਿਸ ਵੱਲੋਂ ਜਦੋਂ ਕਾਰ ਚਾਲਕ ਦੇ ਪਿੱਛੇ ਆਪਣੀ ਕਾਰ ਲਾਈ ਜਾਂਦੀ ਹੈ ਤੇ ਕਾਰ ਚਾਲਕ ਬੇਖੌਫ ਹੋ ਕੇ ਪਿੰਡ ਦੀਆਂ ਗਲੀਆਂ 'ਚ ਕਾਰ ਭਜਾਈ ਜਾਂਦਾ ਹੈ। ਲੋਕਾਂ ਵੱਲੋਂ ਕਾਰ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਾਰ ਚਾਲਕ ਨਹੀਂ ਰੁਕਦਾ। ਪਰ ਆਖਿਰਕਾਰ ਪੁਲਿਸ ਵੱਲੋਂ ਕਾਰ ਚਾਲਕ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਕਾਰ ਸਵਾਰ ਨੇ ਨਸ਼ਾ ਕੀਤਾ ਹੋਇਆ ਸੀ। ਪੁਲਿਸ ਨੇ ਕਾਰ ਚਾਲਕ ਨੂੰ ਕਾਬੂ ਕਰ ਲਿਆ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਹੈ।
ਅੱਜ bagha purana police ਵੱਲੋਂ ਪਿੰਡ ਗਿੱਲ ਨਹਿਰ ਪਰ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਨਾਕਾਬੰਦੀ ਦੌਰਾਨ ਮੋਗਾ ਸਾਈਡ ਤੋਂ ਆ ਰਹੇ ਇੱਕ i twenty car ਚਾਲਕ ਨੂੰ ਚੈਕਿੰਗ ਲਈ ਰੋਕਿਆ ਗਿਆ ਤਾਂ ਉਸ ਨੌਜਵਾਨ ਨੇ ਜੋ ਨਸ਼ਾ ਕੀਤਾ ਹੋਇਆ ਸੀ ਅਤੇ ਉਸਨੇ ਪਹਿਲਾਂ ਜਿਹੜੀ ਗੱਡੀ ਆ ਉਹ ਬੈਰੀਕੇਡਾਂ ਵਿੱਚ ਮਾਰੀ। ਪੁਲਿਸ ਵੱਲੋਂ ਕੋਸ਼ਿਸ਼ ਕਰਨ ਤੇ ਉਸਨੇ ਪੁਲਿਸ ਨਾਲ ਵੀ ਜਿਹੜੀ ਆ ਅ, ਬਦਤਮੀਜ਼ੀ ਬਦਸਲੂਕੀ ਕੀਤੀ ਅਤੇ ਡਿਊਟੀ ਵਿੱਚ ਵਿਘਨ ਪਾਇਆ, ਜਿਸ ਤੋਂ ਬਾਅਦ ਇਹ ਕਾਰ ਚਾਲਕ ਬੜੀ ਅੰਨ੍ਹੇਵਾਹ ਡਰਾਈਵਿੰਗ ਕਰਦਾ ਹੋਇਆ ਗੱਡੀ i twenty bagha purana ਵੱਲ ਨੂੰ ਲੈ ਆਇਆ ਤੇ bagha purana ਸ਼ਹਿਰ ਵਿੱਚ ਰਾਹਗੀਰਾਂ ਉੱਪਰ ਅਤੇ ਅ, ਹੋਰ ਲੋਕਾਂ ਪਰ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਾਫੀ ਭਗਦੜ ਮਚ ਗਈ। ਇਸ ਨੇ ਦੋ ਤਿੰਨ ਸਕੂਟਰੀਆਂ ਜੋ ਅ, ਰਸਤੇ ਵਿੱਚ ਖੜੀਆਂ ਸੀ, ਉਹਨਾਂ ਦਾ ਵੀ ਨੁਕਸਾਨ ਕੀਤਾ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਵਿਅਕਤੀ ਨੂੰ ਚੇਸ ਕਰਦੇ ਹੋਏ ਬਾਬਾ ਰੋਡੂ ਮੰਦਿਰ ਪਾਸ ਗਲੀ ਵਿੱਚ ਕਾਬੂ ਕੀਤਾ ਅਤੇ ਇਸ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਮੁਕੱਦਮਾ ਦਰਜ ਕਰਕੇ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਪਹਿਲਾਂ ਸਿੱਧਾ ਲੈ ਗਿਆ ਉਹ ਨੌਕ ਵਾਲਾ ਉਹ ਸਾਹਮਣੇ ਗੱਡੀ ਜਾਂਦਾ ਪਾਰਕਿੰਗ ਉਤਲੇ ਪਾਸੇ। ਤੁਸੀਂ ਮੇਰੇ ਕੋਲ ਜਮਾਂ ਬੇਫਿਕਰ ਹੋਇਆ। ਹਾਂ, ਇਹਨੂੰ ਨਾਪੇ ਕਰੀ ਦੁਬਾਰਾ ਨਾਪੇ। ਇਹ ਸਾਰੀਆਂ ਸਕੂਟਰੀਆਂ ਭੰਨ ਇਹ ਪਹਿਲਾਂ ਇੱਧਰੋਂ ਆਇਆ ਸਿੱਧਾ, ਇਹ ਬਾਹਰ ਨਿਕਲਣ ਲੱਗਿਆ, ਇਹਨੇ ਬੈਕ ਕਰਕੇ ਇਹਨੇ ਗੱਡੀ ਸਕੂਟਰੀ 'ਚ ਮਾਰੀ, ਫਿਰ ਇਹਨੇ ਇੱਧਰ ਨੂੰ ਲੈ ਗਿਆ ਨਾਲ ਵਾਲੀ ਗਲੀ ਜਾ ਕੇ। ਬਹੁਤ ਹੋਇਆ ਉੱਥੇ, ਬਹੁਤ ਕਰਦੇ ਨੇ।